modeling ਲਾਈਨ ਦੇ ਵਿੱਚ ਦੇਖੋ, ਇੱਕ ਵਾਰ ਜੇ ਕੁੜੀ ਉਹਦਾ ਵੀਡੀਓ ਬਣ ਗਿਆ ਨਾ, ਉਹਦੇ ਕੋਲ ਇੰਨੀ ਹਿੰਮਤ ਨਹੀਂ ਹੁੰਦੀ, ਕਿਉਂਕਿ ਸਭ ਨੂੰ ਪਤਾ ਜੇ ਘਰਦਿਆਂ ਨੂੰ ਗੱਲ ਪਤਾ ਲੱਗ ਗਈ ਤਾਂ ਘਰਦੇ ਕੀ ਰਿਐਕਟ ਕਰਨਗੇ।
ਜਾਂ ਤਾਂ ਫਿਰ ਕੁੜੀਆਂ ਪ੍ਰੋਪਰਲੀ ਉਸ ਲਾਈਨ 'ਚ ਚਲੀ ਜਾਂਦੀਆਂ ਨੇ ਜਾਂ ਫਿਰ ਉਹ ਸੁਸਾਈਡ ਕਰ ਲੈਂਦੀਆਂ ਨੇ।
ਕਈ ਵਾਰ ਕਈ ਵਾਰ ਕੋਈ ਜਦ ਰਸਤਾ ਹੈ ਹੀ ਨਹੀਂ ਹੈ, ਤੁਸੀਂ ਗੱਲ ਹੀ ਨਹੀਂ ਕਰ ਸਕਦੇ, ਕੋਈ ਤੁਹਾਡਾ ਸੁਣਨ ਵਾਲਾ ਨਹੀਂ ਹੈ, ਕੋਈ ਐਦਾਂ ਨਹੀਂ ਹੈ ਕਿ ਹਾਂ ਮੈਂ ਤੁਹਾਨੂੰ ਦੱਸਦਾ, ਅੱਜ ਕੱਲ੍ਹ ਇੰਨਾ ਭਰੋਸਾ ਨਹੀਂ ਤੁਸੀਂ ਕਿਸੇ ਤੇ ਕਰ ਸਕਦੇ। ਚਲੋ ਮੈਂ ਤੁਹਾਨੂੰ ਆਪਣੀ ਪ੍ਰੋਬਲਮ ਦੱਸ ਦਿੰਦੀ ਕਿ ਤੁਸੀਂ ਮੇਰੀ ਮਦਦ ਕਰੋਗੇ? ਨਹੀਂ ਨਾ?
ਬਿਲਕੁਲ।
ਫਿਰ ਅਗਰ ਮਦਦ ਕਰੋਗੇ ਤਾਂ ਬਦਲੇ ਦੇ ਵਿੱਚ ਕੁਛ ਤਾਂ ਲੋਗੇ, ਜਾਂ ਪੈਸਾ ਲੋਗੇ ਜਾਂ ਫਿਰ ਇੱਜ਼ਤ।
ਲਓ।
ਠੀਕ ਹੈ, ਇਹ ਰਿਐਲਿਟੀ ਹੈ।
ਮੈਡਮ, ਬਟ ਕਈ ਕੁੜੀਆਂ ਤਾਂ ਆਪ ਹੀ ਇੱਦਾਂ ਦੀਆਂ ਹੁੰਦੀਆਂ ਨੇ ਨਾ ਵੀ ਜਿਨ੍ਹਾਂ ਨੂੰ ਹੁੰਦਾ ਵੀ ਯਾਰ, ਮੈਂ ਨਾਮ ਨਹੀਂ ਲਊਂਗਾ ਉਸ ਲੜਕੀ ਦਾ, ਉਹ modeling ਸ਼ੋਅ ਤੇ ਜਾ ਰਹੀ ਸੀ।
ਹੂੰ
ਮੈਂ ਉਸ ਕੁੜੀ ਨੂੰ ਕਿਹਾ, ਮੈਂ ਕਿਹਾ ਯਾਰ ਜੇ ਮੰਨ ਲੈ ਤੈਨੂੰ ਇੱਥੇ ਵਧੀਆ Fame ਮਿਲਦਾ ਹੋਇਆ, ਤੈਨੂੰ ਵਧੀਆ ਪੈਸਾ ਮਿਲਦਾ ਹੋਇਆ ਔਰ ਇਹ ਸ਼ੋਅ ਜਿੱਤਣਾ ਹੋਇਆ, ਬਟ ਤੇਰੇ ਅੱਗੇ ਇੱਕ ਉਹਨਾਂ ਨੇ ਚੀਜ਼ ਰੱਖਤੀ ਕਿ ਤੁਹਾਨੂੰ ਇਹ ਕਰਨਾ ਪਏਗਾ। ਉਹਨੇ ਮੈਨੂੰ ਜੋ ਜਵਾਬ ਦਿੱਤਾ ਨਾ, ਮੈਂ ਹੈਰਾਨ ਹੋ ਗਿਆ। ਉਹ ਕਹਿੰਦੀ ਮੈਂ ਅੱਗੇ ਜਾਣ ਵਾਸਤੇ ਕੁਛ ਵੀ ਕਰੂੰਗੀ। ਕੁਛ ਵੀ ਦਾ ਮਤਲਬ ਕੁਛ ਵੀ।
ਗੋਟ it. ਹੂੰ ਪਰ ਉਹ ਕਿਹਨਾਂ ਕੁੜੀਆਂ ਵਾਸਤੇ ਹੁੰਦਾ? ਜਿਨ੍ਹਾਂ ਉੱਤੇ ਕਿਸੇ ਤਰੀਕੇ ਦਾ ਕੋਈ ਪ੍ਰੈਸ਼ਰ ਨਹੀਂ ਹੈ, ਜਿਨ੍ਹਾਂ ਨੂੰ ਸਮਾਜ ਦਾ ਡਰ ਨਹੀਂ ਹੈ, ਜਿਨ੍ਹਾਂ ਦੀ ਆਪਣੀ ਇੱਕ ਚੋਇਸ ਹੈ। ਠੀਕ ਹੈ, ਮੇਰੇ ਵਰਗੀ ਕੁੜੀਆਂ, ਕਈ ਹੋਰ ਵੀ ਕੁੜੀਆਂ ਹੁਣ ਜਿਵੇਂ ਮੈਂ ਵਾਂ, ਮੈਂ ਮੇਰੇ ਅੱਗੇ ਵੀ ਆਫਰਸ ਆਈਆਂ ਨੇ, ਠੀਕ ਹੈ, ਮੈਂ ਵੀ ਕਈ ਵਾਰ ਸੋਚਿਆ, ਪਰ ਇੱਕ ਅੱਧ ਐਕਸਪੀਰੀਅੰਸ ਇੱਦਾਂ ਦਾ ਹੋ ਗਿਆ ਜਿੱਥੋਂ ਦੀ ਮੈਂ ਬੈਕ ਸਟੈਪ ਕਰ ਲਿਆ ਕਿ ਯਾਰ ਮੈਨੂੰ ਕਰਨਾ ਹੀ ਨਹੀਂ ਹੈ।
ਕੀ ਹੋਇਆ ਸੀ?
ਆਹੀ ਜੋ ਨਾਰਮਲ ਸਭ ਦੇ ਨਾਲ ਹੁੰਦਾ, ਮੈਂ ਕੀ ਕਿਹਾ, ਸਭ ਦੀ ਚੋਇਸ ਹੈ। ਮੇਰੀ ਚੋਇਸ ਅਗਰ ਨਹੀਂ ਹੈ ਨਾ ਕਿ ਮੈਂ ਇਹ ਚੀਜ਼ ਨਹੀਂ ਕਰਨੀ, ਮੈਨੂੰ ਨਹੀਂ ਕਰਨਾ ਹੈ ਕੰਪਰੋਮਾਈਜ਼, ਮੈਂ ਸਿੱਧਾ ਸਿੱਧਾ ਰਸਤਾ ਫੜਨਾ, ਸਿੱਧਾ ਮਿਹਨਤ ਕਰਨੀ, ਸਿੱਧਾ ਨਾਮ ਬਣ ਗਿਆ ਠੀਕ ਹੈ, ਨਹੀਂ ਤਾਂ ਨਹੀਂ, ਠੀਕ ਹੈ।
ਤੁਹਾਡੇ ਨਾਲ ਇਨਸੀਡੈਂਟ ਕੀ ਹੋਇਆ ਸੀ?
ਮੇਰੇ ਨਾਲ ਇਨਸੀਡੈਂਟ ਹੋਇਆ ਸੀਗਾ, ਮੈਨੂੰ ਵੀ ਇਹੋ ਜਿਹਾ ਘਟੀਆ ਜਿਹਾ ਸਵਾਲ ਪੁੱਛਿਆ, ਜਿਸ ਟੋਨ ਦੇ ਵਿੱਚ ਸਵਾਲ ਪੁੱਛਿਆ ਗਿਆ ਮੈਂ ਉਸ ਟੋਨ ਦੇ ਵਿੱਚ ਜਵਾਬ ਦਿੱਤਾ ਨਹੀਂ। ਮਤਲਬ ਮੇਰਾ ਸੀ ਨਹੀਂ ਨਹੀਂ ਹੈ, ਮੇਰਾ ਸੀ ਜਿੱਦਾਂ ਜਿੱਦਾਂ ਤੁਸੀਂ ਮੇਰੇ ਨਾਲ ਬਿਹੇਵ ਕਰੋਗੇ ਮੈਂ ਤੁਹਾਨੂੰ ਤੁਹਾਨੂੰ ਉਸੇ ਤਰੀਕੇ ਦਾ ਜਵਾਬ ਦਊਂਗੀ। ਲੜਾਈ, ਮਾਰ ਕੁੱਟ ਜਾਂ ਬਦਨਾਮ ਕਰਨਾ ਆਪਣਾ ਇਹ ਵਾਲਾ ਸੀਨ ਨਹੀਂ। ਮੈਨੂੰ ਤਾਂ ਇਹ ਜਿਸ ਤਰੀਕੇ ਨਾਲ ਜਦ ਤੁਸੀਂ ਕਿਹਾ ਕਿ ਤੂੰ ਕੌਫੀ ਪੀਣੀ ਹੈ, ਮੈਂ ਕਹੂੰਗੀ ਨਹੀਂ, ਬਸ ਗੱਲ ਉੱਥੇ ਹੀ ਖਤਮ ਕਰਦੀ ਹਾਂ। ਮੈਂ ਜ਼ਿਆਦਾ ਲੰਬਾ ਚੌੜਾ ਖਿੱਚਦੇ ਨਹੀਂ, ਤੁਸੀਂ ਵੀ ਜੀਓ ਅਸੀਂ ਵੀ ਜੀਏ। ਮੇਰਾ ਇਹ ਕੰਮ ਨਹੀਂ ਹੈ, ਕਿਉਂਕਿ ਆਫ ਕੋਰਸ ਜਿਹੜਾ ਇਹ ਕੰਮ ਕਰ ਰਿਹਾ ਨਾ, ਉਹਨੇ ਵੀ ਇਸ ਤੋਂ ਪਹਿਲੇ ਕਈ ਵਾਰ ਮਿਹਨਤ ਕੀਤੀ ਹੁੰਦੀ ਹੈ। ਦੇਖੋ, ਗਲਤ ਸਾਰੇ ਨਹੀਂ ਹੈ, ਸਹੀ ਸਾਰੇ ਨਹੀਂ ਹੈ, ਠੀਕ ਹੈ ਨਾ? ਕਈ ਵਾਰ ਸਿਚੁਏਸ਼ਨ ਨੂੰ ਆਪਣੇ ਤਰੀਕੇ ਨਾਲ ਸੰਭਾਲਣਾ ਵੀ ਆਉਣਾ ਚਾਹੀਦਾ। ਹੁਣ ਮੰਨ ਲਓ ਕਿਤੇ ਵੀ ਤੁਸੀਂ ਜਾ ਰਹੇ ਹੋ, ਮੈਂ ਹੁਣ ਕੁੜੀ ਹਾਂ, ਠੀਕ ਹੈ, ਅਗਰ ਮੈਨੂੰ ਮੇਰੇ ਤੋਂ ਕੋਈ ਬੈਡ ਕਮੈਂਟ ਕਰੇਗਾ, ਇਹ ਹੁਣ ਸ਼ਾਇਦ ਵੀਵਰਸ ਮੇਰੇ ਬਾਰੇ ਗਲਤ ਸੋਚਣਗੇ ਕਿ ਹਾਂ ਯਾਰ ਇਹ ਤਾਂ ਪਤਾ ਨਹੀਂ ਕਿਉਂ ਬੋਲਦੀ ਪਈ ਆ, ਬਟ ਸਿਚੁਏਸ਼ਨ ਦੇਖ ਕੇ, ਠੀਕ ਹੈ ਨਾ, ਉਸ ਸਿਚੁਏਸ਼ਨ ਦੇ ਵਿੱਚ ਠੰਡੇ ਦਿਮਾਗ ਨਾਲ ਨਿਬੜੋਗੇ ਤਾਂ ਤੁਹਾਡੇ ਲਈ ਸਹੀ ਹੋਏਗਾ। ਤੁਹਾਨੂੰ ਪਤਾ ਇੱਕ ਜਗ੍ਹਾ ਸੁਨਸਾਨ ਹੈ, ਤੁਹਾਡੇ ਤੇ ਕਮੈਂਟ ਕੀਤਾ ਗਿਆ, ਉੱਥੇ ਹੁਣ ਤੁਸੀਂ ਦੇਖਣਾ ਕਿ ਤੁਹਾਨੂੰ ਲੜਨਾ ਜ਼ਰੂਰੀ ਹੈ ਕਿ ਆਪਣੇ ਆਪ ਨੂੰ ਬਚਾਉਣਾ ਜ਼ਰੂਰੀ ਹੈ।
ਹੂੰ।
ਮੈਂ ਤੁਹਾਨੂੰ ਸਵਾਲ ਪੁੱਛਾਂ, ਤੁਸੀਂ ਆਪਣੇ ਇੱਕ ਕੁੜੀ ਮੰਨ ਕੇ ਚਲੋ, ਇੱਕ ਇੱਕ ਸੁਨਸਾਨ ਜਗ੍ਹਾ, ਤੁਹਾਡੇ ਉੱਤੇ ਕੋਈ ਕਮੈਂਟ ਕਰੇ ਅਗਰ, ਠੀਕ ਹੈ, ਔਰ ਤੁਹਾਨੂੰ ਪਤਾ ਕਿ ਉਹਨੇ ਪੀਤੀ ਹੋਈ ਹੈ, ਨਸ਼ਾ ਕੀਤਾ ਔਰ ਉਹਦੇ ਆਸ-ਪਾਸ ਉਹਦੇ ਕੋਲ ਹਥਿਆਰ ਵੀ ਕਿਸੇ ਤਰੀਕੇ ਦਾ ਹੋਏਗਾ, ਠੀਕ ਹੈ, ਤੁਹਾਡੇ ਉੱਤੇ ਕਮੈਂਟ ਕੀਤਾ, ਇਸ਼ਾਰਾ ਕੀਤਾ, ਤੁਸੀਂ ਔਨ the spot ਕੀ ਕਰੋਗੇ, ਕੀ ਐਕਸ਼ਨ ਲਓਗੇ?
ਉਥੋਂ ਨਿਕਲਣਾ ਬੈਟਰ ਸਮਝਾਂਗਾ।
ਬੈਟਰ ਸਮਝੋਗੇ ਨਾ? ਤਾਂ ਫਿਰ ਤੁਹਾਨੂੰ ਤਾਂ ਇਹਦੇ ਸਿਚੁਏਸ਼ਨ ਦੇ ਵਿੱਚ ਲੜਨਾ, ਬਹਿਸ ਕਰਨਾ ਜਾਂ ਫਿਰ ਆਪਣੀ ਧੌਂਸ ਜਮਾਣਾ ਸਹੀ ਰਹੇਗਾ?
ਹੂੰ।
ਕਈ ਲੋਕ ਇਹ ਕਰਦੇ ਨੇ, ਅ ਕਈ ਲੋਕ ਇੱਦਾਂ ਸਿਚੁਏਸ਼ਨ ਦਾ ਫਾਇਦਾ ਵੀ ਚੱਕਦੇ ਨੇ, ਵੀਡੀਓ ਬਣਾਉਂਦੇ ਨੇ, ਇਹ ਕਰਦੇ ਨੇ, ਜਸਟ because negative fame ਕਰਕੇ। ਬਹੁਤ ਸਾਰੀ ਚੀਜ਼ਾਂ ਨੇ, ਬਹੁਤ ਕਾਲੇ ਸੱਚ ਹੈ, ਠੀਕ ਹੈ। ਕੁੜੀ ਜਾਂਦੀ ਹੈ ਪਹਿਲੀ ਪਹਿਲੀ ਵਾਰ ਕਿ ਹਾਂ ਚਲੋ ਕਿਸੇ ਨੂੰ ਮਿਲੇਗੀ, ਆਪਣੇ ਸੁਪਨਿਆਂ ਨੂੰ ਪੂਰਾ ਕਰਨ ਦੀ ਕੋਸ਼ਿਸ਼ ਕਰੇਗੀ ਕਿ ਹਾਂਜੀ ਸਰ, ਆਹ ਰੱਖੋ ਮੇਰੀ, ਆਹ ਦੇਖੋ ਮੇਰੀ ਫੋਟੋਜ਼, ਆਹ ਮੇਰਾ ਪੋਰਟਫੋਲੀਓਜ਼। ਕਈ ਸੱਭਿਆਚਾਰਕ ਕੱਪੜਿਆਂ ਦੇ ਵਿੱਚ ਵੀ ਲੈ ਕੇ ਜਾਂਦੇ ਆ, ਕਹਿੰਦੇ ਫੋਟੋਜ਼ ਨਹੀਂ ਦੇਖਦੇ, ਤੁਹਾਡੀ ਸ਼ਕਲ ਦੇਖਦੇ ਆ, ਤੁਹਾਨੂੰ ਆਪਣੇ ਹਿਸਾਬ ਦੇ ਡਰੈਸਸ ਨਾਲ ਦੇਖਣਾ ਚਾਹੁੰਦੇ ਆ। ਚਲੋ ਕਈ ਆਫੀਸ਼ੀਅਲੀ ਦੇਖਦੇ ਵੀ ਹੋਣਗੇ ਕਿ ਚਲੋ ਕਿ ਸਾਡਾ ਇਹ ਪ- ਪ- ਪ੍ਰੋਟੋ- ਜੋ ਵੀ ਉਹਨਾਂ ਦਾ ਹੋਏਗਾ ਉਸ ਅਕੋਰਡਿੰਗਲੀ ਕੀਤਾ, ਪਰ ਕਈ ਆਪਣੇ ਹਿਸਾਬ ਨਾਲ ਦੇਖ ਰਹੇ ਨੇ। ਤੁਸੀਂ ਇੰਟਰਵਿਊ ਕਰਨਾ ਮੇਰਾ ਕਰੋ, ਮੇਰੀ ਫੋਟੋਜ਼ ਦੇ ਵਿੱਚ ਕੀ ਰੱਖਿਆ? ਮੇਰਾ ਸਿੱਧਾ ਜਿਹਾ ਮੰਨਣਾ ਹੈ। ਅਗਰ ਮੈਂ ਗੱਲਬਾਤ 'ਚ ਚੰਗੀ ਲੱਗੀ, ਤੁਸੀਂ ਮੇਰਾ ਕੈਮਰਾ ਫੇਸ ਕਰ ਰਹੇ ਹੋ, ਤੁਸੀਂ ਕੈਮਰੇ 'ਚ ਦੇਖ ਰਹੇ ਹੋ, ਮੈਂ ਕੈਮਰੇ 'ਚ ਜਚੀ, ਕੀ ਮੈਂ ਫੋਟੋਜ਼ ਅੱਛੀ ਨਹੀਂ ਕਰ ਸਕੂੰਗੀ? ਕਿ ਮੈਂ ਰੈਂਪ ਤੇ modeling ਨਹੀਂ ਕਰ ਸਕੂੰਗੀ? ਇਸ ਬਾਰੇ ਮੈਂ ਟ੍ਰੇਨਿੰਗ ਵੀ ਲੈ ਸਕਦੀ ਹਾਂ। ਪਰ ਤੁਸੀਂ ਕੀ ਕਹਿ ਰਹੇ ਹੋ ਕਿ ਤੁਹਾਨੂੰ ਤੁਸੀਂ ਸ਼ਾਰਟਕਟ ਦਾ ਦੱਸ ਰਹੇ ਹੋ ਕਿ ਤੁਸੀਂ ਸਾਡੀ ਗੱਲ ਮੰਨੋ।